ਜੈਸਾ ਕਿ ਭਾਈ ਸਾਹਿਬ ਜੀ ਹੁਣੇ ਆਨੰਦਮਈ ਕੀਰਤਨ ਦੇ ਨਾਲ ਦੱਸ ਕੇ ਗਏ ਨੇ ਕਿ ਇਹ ਦੀਵਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੈ। ਆਪਾਂ ਪਿਛਲੇ ਇਤਵਾਰ ਨੂੰ ਵੀ ਇਹੀ ਵਿਚਾਰਾਂ ਸਰਵਣ ਕੀਤੀਆਂ ਸਨ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਕੁਝ ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਪਤਾ ਨਹੀਂ ਲੱਗਦਾ ਵੀ ਸੱਚੀ ਬਾਣੀ ਕਿਹੜੀ ਹੈ ਤੇ ਕੱਚੀ ਬਾਣੀ ਕਿਹੜੀ ਹੈ, ਅਕਾਲ ਦੀ ਬਾਣੀ ਕਿਹੜੀ ਹੈ ਤੇ ਆਮ ਕਵੀਆਂ ਦੀ ਬਾਣੀ ਕਿਹੜੀ ਹੈ। ਕਿਉਂਕਿ ਜੋ ਅਕਾਲ ਦੀ ਬਾਣੀ ਹੈ ਉਹ ਅਕਾਲ ਪੁਰਖ ਤੋਂ ਆਈ ਹੋਈ ਬਾਣੀ ਹੈ, ਬਣਾਈ ਨਹੀਂ ਹੈ। ਉਹ ਆਮ ਜੋ ਕਵੀ ਦੀ ਬਾਣੀ ਹੁੰਦੀ ਹੈ ਉਹ ਬਣਾਈ ਜਾਂਦੀ ਹੈ, ਆਈ ਨਹੀਂ ਹੁੰਦੀ ਹੈ। ਜਨਮ ਸਾਖੀ ਪੜ੍ਹੋਗੇ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭਾਈ ਮਰਦਾਨੇ ਨੂੰ ਕਿਹਾ ਕਰਦੇ ਸਨ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ। ਇਹ ਨਹੀਂ ਸਨ ਕਹਿੰਦੇ ਵੀ ਮੈਂ ਬਣਾਈ ਹੈ, ਨਹੀਂ, ਮਹਾਰਾਜ ਕਹਿੰਦੇ ਨੇ ਸਨ ਬਾਣੀ ਆਈ ਹੈ, ਰਬਾਬ ਛੇੜ, ਬਾਣੀ ਗਾਇਨ ਕਰੀਐ। ਤੋ ਸਤਿਗੁਰਾਂ ਨੇ ਕਹਿ ਦਿੱਤਾ ਇਹ ਸਾਡੀ ਬਾਣੀ ਨਹੀਂ ਹੈ। ਜੈਸੀ ਮੈਂ ਆਵੇ ਕਸਮ ਕੀ ਬਾਣੀ, ਤੈਸੜਾ ਕਨੀ ਗਿਆਨ ਵੇਲਾ ਲਓ। ਪਰ ਉਸ ਜ਼ਮਾਨੇ ਦੇ ਵਿੱਚ ਕੋਈ ਬਹੁਤੇ ਪੋਥੀਆਂ ਜਾਂ ਗੁਟਕੇ ਨਹੀਂ ਹੋਇਆ ਕਰਦੇ ਸਨ। ਸਿੱਖ ਕਿਧਰੇ ਕਿਧਰੇ ਪੋਥੀਆਂ ਮਿਲ ਜਾਂ ਬਾਣੀ ਨੂੰ ਕੰਠਸਥ ਯਾਦ ਕਰਕੇ ਤੇ ਫਿਰ ਪੜ੍ਹਿਆ ਕਰਦੇ ਸਨ। ਪਰ ਕੁਝ ਐਸੇ ਵੀ ਲੋਕ ਸਨ ਜਿਹੜੇ ਬਾਣੀ ਦੇ ਵਿੱਚ ਮਿਲਾਵਟ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਉਹਦੇ ਵਿੱਚ ਸਭ ਤੋਂ ਵੱਡਾ ਹੱਥ ਸੀ ਬਾਬਾ ਪ੍ਰਿਥੀ ਚੰਦ ਜੀ ਦੇ ਪੁੱਤਰ ਮਿਹਰਬਾਨ ਦਾ। ਜਨਮ ਸਾਖੀ ਪੜ੍ਹੋਗੇ ਨਾ, ਉਹਦੇ ਵਿੱਚ ਬਹੁਤ ਸਾਰੇ ਸ਼ਬਦ ਨੇ, ਪੂਰੇ ਪੂਰੇ ਸ਼ਬਦ ਨੇ, ਜਿਨ੍ਹਾਂ ਨੂੰ ਪੜ੍ਹ ਕੇ ਇਹ ਨਿਰਣਾ ਕਰਨਾ ਮੁਸ਼ਕਲ ਹੋ ਜਾਂਦਾ ਹੈ ਵੀ ਇਹ ਕੱਚੀ ਬਾਣੀ ਹੈ ਜਾਂ ਸੱਚੀ ਬਾਣੀ ਹੈ। ਹੁਣ ਤਾਂ ਥੱਲੇ ਲਿਖ ਦਿੱਤਾ ਜਾਂਦਾ ਵੀ ਇਹ ਬਾਣੀ ਸ਼ਬਦ ਵਿੱਚ ਨਹੀਂ ਹੈ, Guru Granth Sahib ਵਿੱਚ ਨਹੀਂ ਹੈ, ਨੋਟ ਲਾ ਦਿੱਤੇ ਨੇ।
ਮਹਾਰਾਜ, ਪਤਾ ਨਹੀਂ ਲੱਗਦਾ ਵੀ ਸੱਚੀ ਬਾਣੀ ਕਿਹੜੀ ਹੈ ਤੇ ਕੱਚੀ ਬਾਣੀ ਕਿਹੜੀ ਹੈ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਨੇ, ਸਤਿਗੁਰ ਬਿਨਾ ਹੋਰ ਕੱਚੀ ਹੈ ਬਾਣੀ। ਬਾਣੀ ਤਾਂ ਕੱਚੀ ਸਤਿਗੁਰ ਬਾਝੋ, ਹੋਰ ਕੱਚੀ ਬਾਣੀ, ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਕੱਚੀ ਬਾਣੀ ਦੇ ਨਾਲ ਜੁੜਨ ਵਾਲਾ ਆਪ ਵੀ ਉਹ ਕੱਚਾ ਹੀ ਹੋਵੇਗਾ, ਉਹ ਪੱਕਾ ਨਹੀਂ ਹੋ ਸਕਦਾ ਕਦੇ ਵੀ। ਮਹਾਰਾਜ, ਇਹ ਨਿਰਣਾ ਕਰਨਾ ਕਰਨਾ ਬੜਾ ਮੁਸ਼ਕਲ ਹੋ ਜਾਂਦਾ ਹੈ। ਦੂਸਰਾ, ਜਿਨ੍ਹਾਂ ਕੌਮਾਂ ਦੇ ਕੋਲ ਆਪਣਾ ਕੋਈ ਗ੍ਰੰਥ ਨਹੀਂ ਨਾ ਹੁੰਦਾ, ਉਹ ਕੌਮਾਂ ਸੰਸਾਰ ਤੋਂ ਮਿਟ ਜਾਂਦੀਆਂ ਨੇ, ਉਹ ਖਤਮ ਹੋ ਜਾਂਦੀਆਂ ਨੇ। ਜਿਹੜੀ ਕੌਮ ਆਪਣਾ ਧਾਰਮਿਕ ਗ੍ਰੰਥ ਨਹੀਂ ਪੜ੍ਹਦੀ ਹੈ, ਉਹ ਵੀ ਮਿਟ ਜਾਂਦੀਆਂ ਹੈ। ਸਾਡੀ ਕੌਮ ਦਾ ਇਹ ਦੁਖਾਂਤ ਹੈ ਵੀ ਦੁਨੀਆ ਦਾ ਸਭ ਤੋਂ ਕੀਮਤੀ ਖਜ਼ਾਨਾ ਸਾਡੇ ਕੋਲ ਹੈ, ਸਭ ਤੋਂ ਕੀਮਤੀ ਖਜ਼ਾਨਾ। ਪਰ ਸਾਡੀ ਬਦਕਿਸਮਤੀ ਹੈ ਕਿ ਅਸੀਂ ਪੜ੍ਹਦੇ ਨਹੀਂ ਹਾਂ, ਬਸ ਮੱਥਾ ਟੇਕਿਆ, ਪਰਿਕਰਮਾ ਕੀਤੀ ਤੇ ਵਾਪਸ ਚਲੇ ਗਏ। ਇੱਥੋਂ ਤੱਕ ਹੀ ਅਸੀਂ ਮਹਿਦੂਦ ਹਾਂ। ਅਸੀਂ ਮਹਾਰਾਜ ਨੂੰ ਸਿਰਫ ਮੱਥਾ ਟੇਕਣ ਵਾਸਤੇ ਰੱਖਿਆ ਹੋਇਆ, ਪੜ੍ਹਦੇ ਨਹੀਂ ਹਾਂ। ਤੇ ਜਦ ਅਸੀਂ ਪੜ੍ਹਦੇ ਹੀ ਨਹੀਂ ਹਾਂ ਤੇ ਫਿਰ ਸਾਨੂੰ ਪਤਾ ਕਿਵੇਂ ਲੱਗੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕਿਤਨੇ ਕੁ ਸੁੱਚੇ ਮੋਤੀ ਨੇ, ਕਿਤਨਾ ਕੁ ਗਿਆਨ ਹੈ, ਕਿਤਨਾ ਪ੍ਰਕਾਸ਼ ਹੈ, ਪਤਾ ਕਿਵੇਂ ਲੱਗਣਾ ਸਾਨੂੰ? ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਪਰਾਲਾ ਕੀਤਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਕਰਨ ਦਾ ਕਾਰਜ ਆਰੰਭ ਕੀਤਾ। ਰਚਨਾ ਨਹੀਂ ਕਹਿਣਾ, ਕਿਉਂਕਿ ਰਚਨਾ ਕਿਸੇ ਇੱਕ ਪੁਰਸ਼ ਦੀ ਹੁੰਦੀ ਹੈ। ਸੰਪਾਦਨਾ ਉਹ ਹੁੰਦੀ ਹੈ ਜਿਹਦੇ ਵਿੱਚ ਬਹੁਤ ਸਾਰੇ ਮਹਾਂਪੁਰਖਾਂ ਦੀ ਬਾਣੀ ਨੂੰ ਇਕੱਠਾ ਸੰਪਾਦਨਾ ਕਰਨਾ। ਹੁਣ ਪੰਦਰਾਂ ਭਗਤ ਬੈਠੇ ਨੇ, ਛੇ ਗੁਰੂ ਸਾਹਿਬਾਨ ਨੇ, ਗਿਆਰਾਂ ਭੱਟ ਨੇ, ਚਾਰ ਗੁਰਸਿੱਖ ਨੇ। ਇਤਨੇ ਮਹਾਂਪੁਰਸ਼ਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ। ਇਹ ਸੰਪਾਦਨਾ ਹੈ, ਸੰਪਾਦਨ ਕੀਤਾ ਗਿਆ ਹੈ। ਔਰ ਚੋਟੀ ਦੇ ਵਿਦਵਾਨਾਂ ਨੇ ਇਸ ਗੱਲ ਨੂੰ ਤਸਲੀਮ ਕੀਤਾ ਹੈ, ਕਬੂਲ ਕੀਤਾ ਹੈ।
ਗ੍ਰੰਥ ਹੈ ਤੇ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ, ਉਹ ਜਿਹਦੇ ਵਿੱਚ ਇਤਨੇ ਮਹਾਂਪੁਰਸ਼ਾਂ ਦੀ ਬਾਣੀ ਹੈ। ਤਾਂ ਮਹਾਰਾਜ ਨੇ ਜਿਸ ਵਕਤ Guru Granth Sahib Maharaj Di Sampadna ਦਾ ਕਾਰਜ ਆਰੰਭ ਕੀਤਾ ਹੈ, ਤਾਂ ਫਿਰ ਦੁਨੀਆ ਦੇ ਵਿੱਚ ਰੌਲਾ ਤੇ ਪੈਣਾ ਹੀ ਸੀ। ਕੁਝ ਬ੍ਰਾਹਮਣ, ਕੁਝ ਮੌਲਵੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਆ ਕੇ ਤੇ ਸਤਿਗੁਰਾਂ ਨੂੰ ਕਹਿੰਦੇ ਨੇ, ਮਹਾਰਾਜ ਸਾਨੂੰ ਪਤਾ ਲੱਗਿਆ ਕਿ ਤੁਸੀਂ ਇੱਕ ਗ੍ਰੰਥ ਤਿਆਰ ਕਰ ਰਹੇ ਹੋ। ਮਹਾਰਾਜ ਕਹਿੰਦੇ ਨੇ, ਹਾਂ, ਗ੍ਰੰਥ ਤਿਆਰ ਕੀਤਾ ਜਾ ਰਿਹਾ। ਇਹੀ ਗ੍ਰੰਥ ਦੀ ਸੰਪਾਦਨਾ ਸੁਣ ਕੇ ਲਾਹੌਰ ਤੋਂ ਚਾਰ ਭਗਤ ਵੀ ਮਹਾਰਾਜ ਦੇ ਕੋਲ ਆਏ ਨੇ। ਜਦ ਇਹਨਾਂ ਪੰਡਤਾਂ ਨੇ, ਮੌਲਵੀਆਂ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮੁਖ ਤੋਂ ਸੁਣਿਆ ਵੀ ਹਾਂ, ਅਸੀਂ ਇੱਕ ਗ੍ਰੰਥ ਦੀ ਸੰਪਾਦਨਾ ਕਰ ਰਹੇ ਹਾਂ, ਉਹਨਾਂ ਪੰਡਤਾਂ ਨੇ ਆਖਿਆ, ਮਹਾਰਾਜ ਕੀ ਲੋੜ ਪੈ ਗਈ ਹੈ ਤੁਹਾਨੂੰ? ਇਤਨੇ ਗ੍ਰੰਥ ਪਏ ਹੋਏ ਨੇ, ਉਹਨਾਂ ਨੂੰ ਪੜ੍ਹਨ ਦਾ ਟਾਈਮ ਨਹੀਂ ਮਿਲਦਾ, ਤੁਸੀਂ ਇੱਕ ਹੋਰ ਗ੍ਰੰਥ ਬਣਾ ਰਹੇ ਹੋ, ਤੁਹਾਨੂੰ ਕੀ ਲੋੜ ਪੈ ਗਈ ਹੈ? ਚਾਰ ਵੇਦ ਨੇ, ਛੇ ਸ਼ਾਸਤਰ ਨੇ, ਸਤਾਈ ਸਮ੍ਰਿਤੀਆਂ ਨੇ, ਇੱਕ ਸੌ ਅੱਠ ਉਪਨਿਸ਼ਦ ਨੇ, ਉਸ ਤੋਂ ਇਲਾਵਾ ਫਿਰ ਅਠਾਰਾਂ ਪੁਰਾਣ ਨੇ, ਫਿਰ ਰਾਮਾਇਣ ਹੈ, ਮਹਾਭਾਰਤ ਹੈ, ਇੱਕ ਲੱਖ ਸ਼ਲੋਕ ਹੈ ਮਹਾਭਾਰਤ ਦਾ, ਹੋਰ ਬੜੇ ਗ੍ਰੰਥ ਨੇ। ਮਹਾਰਾਜ ਤੁਸੀਂ ਇੱਕ ਗ੍ਰੰਥ ਹੋਰ ਬਣਾ ਰਹੇ ਹੋ, ਕੀ ਲੋੜ ਪੈ ਗਈ ਹੈ? ਜਿਹੜੇ ਮੌਲਵੀ ਮੁਲਾਣੇ ਬੈਠੇ ਸਨ, ਉਹ ਕਹਿੰਦੇ ਨੇ, ਮਹਾਰਾਜ ਸਾਡੇ ਵੀ ਗ੍ਰੰਥ ਨੇ, ਕੁਰਾਨ ਹੈ, ਬਾਈਬਲ ਹੈ, ਤੌਰੇਤ ਹੈ, ਅੰਜੀਲ ਹੈ, ਬੜੇ ਗ੍ਰੰਥ ਨੇ, ਤੁਹਾਨੂੰ ਕੀ ਲੋੜ ਪੈ ਗਈ ਹੈ ਵੀ ਇੱਕ ਗ੍ਰੰਥ ਹੋਰ ਤੁਸੀਂ ਤਿਆਰ ਕਰ ਰਹੇ ਹੋ? ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਵੀ ਇਸ ਧਰਤੀ ਦੇ ਵਿੱਚ ਪਾਣੀ ਹੈ ਕਿ ਨਹੀਂ ਹੈ? ਸਿਆਣੇ ਸਨ ਉਹ ਲੋਕ, ਕਹਿੰਦੇ ਨੇ ਮਹਾਰਾਜ ਸਾਰੀ ਧਰਤੀ ਪਾਣੀ ਨਾਲ ਭਰੀ ਹੋਈ ਹੈ, ਜਿੱਥੇ ਵੀ ਖੁਦਾਈ ਕੀਤੀ ਜਾਵੇ ਪਾਣੀ ਨਿਕਲਦਾ, ਜਿੱਥੇ ਵੀ ਖੋਦਾਂਗੇ, ਖੁਦਾਈ ਕਰਾਂਗੇ, ਪਾਣੀ ਨਿਕਲੇਗਾ। ਤਿੰਨ ਹਿੱਸੇ ਪਾਣੀ ਹੈ ਤੇ ਇੱਕ ਹਿੱਸਾ ਧਰਤੀ ਦਾ ਹੈ। ਮਹਾਰਾਜ ਧਰਤੀ ਡੁੱਬੀ ਹੋਈ ਹੈ ਪਾਣੀ ਦੇ ਵਿੱਚ, ਪਾਣੀ ਪਾਣੀ ਹੋਇਆ ਪਿਆ ਹਰ ਪਾਸੇ। ਤੋ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਦ ਇਤਨਾ ਪਾਣੀ ਧਰਤੀ ਦੇ ਵਿੱਚ ਹੈ ਤੇ ਫਿਰ ਰੱਬ ਨੂੰ ਕੀ ਲੋੜ ਪੈ ਗਈ ਵੀ ਅਸਮਾਨ ਤੋਂ ਬਾਰਿਸ਼ ਕਰਦਾ ਹੈ ਉਹ? ਰੱਬ ਨੂੰ ਕੀ ਲੋੜ ਪੈ ਗਈ ਹੈ?
ਜਦ ਇਤਨਾ ਪਾਣੀ ਧਰਤੀ ਦੇ ਵਿੱਚ ਹੈ, ਜਿੱਥੇ ਵੀ ਖੁਦਾਈ ਕਰੋ ਪਾਣੀ ਨਿਕਲ ਜਾਂਦਾ ਹੈ, ਫਿਰ ਆਸਮਾਨ ਤੋਂ ਬਾਰਿਸ਼ ਕਿਉਂ ਹੁੰਦੀ ਹੈ? ਸੋਚੀ ਪੈ ਗਏ, ਹੱਥ ਜੋੜੇ ਨੇ, ਪੁੱਛਦੇ ਨੇ, ਮਹਾਰਾਜ ਤੁਸੀਂ ਦੱਸੋ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ ਅਮਰਦਾਸ ਮਹਾਰਾਜ ਜੀ ਦੀਆਂ ਪੰਕਤੀਆਂ ਸਰਵਣ ਕਰਾਈਆਂ ਵੀ ਜੈਸੇ ਧਰਤੀ ਉੱਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮਧੇ ਪਾਣੀ ਨਹੀਂ? ਧਰਤੀ ਦੇ ਵਿੱਚ ਪਾਣੀ ਨਹੀਂ ਹੈ, ਫਿਰ ਰੱਬ ਨੂੰ ਕੀ ਲੋੜ ਪੈ ਗਈ ਵੀ ਅਸਮਾਨ ਤੋਂ ਬਾਰਿਸ਼ ਕਰਦਾ ਹੈ? ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਧਰਤੀ ਦੇ ਵਿੱਚ ਪਾਣੀ ਹੈ, ਕਿਧਰੇ ਤਾਲਾਬ ਵਿੱਚ ਪਾਣੀ ਹੁੰਦਾ ਹੈ, ਕਿਧਰੇ ਨਹਿਰ ਵਿੱਚ ਪਾਣੀ ਹੁੰਦਾ ਹੈ, ਕਿਸੇ ਬਾਉੜੀ ਦੇ ਵਿੱਚ ਪਾਣੀ ਹੁੰਦਾ ਹੈ, ਕਿਧਰੇ ਖੂਹ ਦੇ ਵਿੱਚ ਪਾਣੀ ਹੁੰਦਾ ਹੈ, ਪਰ ਉਹ ਪਾਣੀ ਬੜਾ ਡੂੰਘਾ ਹੁੰਦਾ ਹੈ। ਪਹਿਲੇ ਤੇ ਉਸ ਪਾਣੀ ਦਾ ਸਰੋਤ ਕੱਢਣ ਵਾਸਤੇ ਫਿਰ ਯਤਨ ਕਰਨਾ ਪੈਂਦਾ। ਉਹ ਜਿਸ ਖੇਤ ਦੇ ਵਿੱਚ ਆਪਣੇ ਖੇਤ ਨੂੰ ਸਿੰਚਿਤ ਕੀਤਾ ਜਾ ਸਕਦਾ ਹੈ, ਬਾਕੀ ਦੀ ਧਰਤੀ ਨੂੰ ਨਹੀਂ ਕੀਤਾ ਜਾ ਸਕਦਾ। ਜਿਸ ਖੂਹ ਦੇ ਵਿੱਚ ਪਾਣੀ ਹੈ ਉਹ ਆਪਣੀ ਧਰਤੀ ਨੂੰ ਸਿੰਚਿਤ ਕਰ ਲਵੇ, ਇਤਨਾ ਹੀ ਬਹੁਤ ਹੈ, ਫਿਰ ਬਾਕੀ ਧਰਤੀ ਤਾਂ ਸੁੱਕੀ ਰਹਿ ਜਾਏਗੀ ਨਾ। ਪਰਮਾਤਮਾ ਬਾਰਿਸ਼ ਇਸ ਵਾਸਤੇ ਕਰਦਾ ਹੈ ਕਿ ਕੋਈ ਥਾਂ ਸੁੱਕੀ ਰਹਿ ਹੀ ਨਾ ਜਾਵੇ। ਉਹ ਇੱਥੇ ਵੀ ਮੀਂਹ ਪਾਉਂਦਾ ਹੈ, ਉੱਚੇ ਥਾਂ ਤੇ ਵੀ ਪਾਉਂਦਾ ਹੈ, ਨੀਵੇਂ ਥਾਂ ਤੇ ਵੀ ਪਾਉਂਦਾ ਹੈ। ਕਿਉਂ? ਰੱਬ ਸਾਰਿਆਂ ਨੂੰ ਇੱਕੋ ਜਿਹਾ ਦੇਖਦਾ ਹੈ, ਕਿਸੇ ਦੇ ਕੋਲ ਪਾਣੀ ਦੀ ਕਮੀ ਨਾ ਰਹੇ। ਇਹਨਾਂ ਨੇ ਆਖਿਆ, ਮਹਾਰਾਜ ਜੇ ਤੁਸੀਂ ਪ੍ਰਮਾਣ ਤਾਂ ਠੀਕ ਦਿੱਤਾ, ਪਰ ਗ੍ਰੰਥਾਂ ਨਾਲ ਕੀ ਸੰਬੰਧ ਹੈ? ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਤੁਹਾਡਾ ਜਿਹੜੇ ਗ੍ਰੰਥ ਨੇ ਨਾ, ਇਹ ਬਹੁਤ ਡੂੰਘਾ ਪਾਣੀ ਹੈ, ਬੜਾ ਡੂੰਘਾ ਪਾਣੀ। ਕਿਉਂਕਿ ਜਿਹੜੇ ਇਹਨਾਂ ਗ੍ਰੰਥਾਂ ਦੇ ਵਿੱਚ ਜਿਹੜੀ ਭਾਸ਼ਾ ਵਰਤੀ ਗਈ ਹੈ ਨਾ, ਜੋ ਸੰਸਕ੍ਰਿਤ ਹੈ, ਉਹ ਬੜੀ ਪੁਰਾਣੀ, ਪੜ੍ਹਨ ਵਾਸਤੇ ਬੰਦੇ ਦਾ ਬਹੁਤ ਲੰਬਾ ਜੀਵਨ ਖਤਮ ਹੋ ਜਾਂਦਾ ਹੈ। ਮੇਰੇ ਇੱਕ ਮਿੱਤਰ ਨੇ ਬਨਾਰਸ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਯੂਨੀਵਰਸਿਟੀ ਹੈ ਨਾ, ਜਿੱਥੇ ਬੱਚੇ ਪੜ੍ਹਦੇ ਨੇ, ਮੇਰੇ ਮਿੱਤਰ ਦਾ ਪੁੱਤਰ ਉੱਥੇ ਪੜ੍ਹਨ ਵਾਸਤੇ ਗਿਆ, ਪੰਦਰਾਂ ਸਾਲ ਲੱਗ ਗਏ ਨੇ ਉਹਨੂੰ ਪੜ੍ਹਦਿਆਂ ਪੜ੍ਹਦਿਆਂ, ਅਜੇ ਵੀ ਸਾਰੇ ਗ੍ਰੰਥ ਮੁਕੰਮਲ ਨਹੀਂ ਹੋਏ ਨੇ। ਕਹਿੰਦੇ ਨੇ ਇਹ ਗ੍ਰੰਥਾਂ ਨੂੰ ਪੜ੍ਹਨ ਵਾਸਤੇ ਕਮ ਸੇ ਕਮ ਬੰਦੇ ਦੀ ਪੱਚੀ ਸਾਲ ਉਮਰ ਖਰਚ ਹੋ ਜਾਂਦੀ ਹੈ।
ਉਹ ਵੀ ਅਗਰ ਉਹ ਧਿਆਨ ਲਾ ਕੇ ਮਿਹਨਤ ਕਰਕੇ ਪੜ੍ਹੇ ਤੇ ਤਾਂ ਉਹਨਾਂ ਗ੍ਰੰਥਾਂ ਦਾ ਗਿਆਨ ਉਹਨੂੰ ਹਾਸਲ ਹੁੰਦਾ ਹੈ। ਇਤਨੀ ਮਿਹਨਤ ਕੋਈ ਕਰੇ ਤਾਂ, ਵਰਨਾ ਨਹੀਂ। ਹੁਣ ਜਿਹੜਾ ਪੱਚੀ ਸਾਲ ਗ੍ਰੰਥਾਂ ਨੂੰ ਪੜ੍ਹਨ ਵਿੱਚ ਖਰਚ ਕਰ ਦਵੇ, ਤਾਂ ਪੰਦਰਾਂ ਸਾਲ ਉਹਦੀ ਆਪਣੀ ਉਮਰ ਵੀ ਹੋਵੇ ਤਾਂ ਹੀ ਸਮਝ ਸਕੇਗਾ। ਚਾਲੀ ਸਾਲ ਹੋ ਗਏ, ਚਾਲੀ ਸਾਲਾਂ ਦੇ ਵਿੱਚ ਬੰਦੇ ਦੀ ਅੱਧੀ ਜ਼ਿੰਦਗੀ ਨਿਕਲ ਗਈ ਹੈ। ਉਹ ਆਪ ਕੀ ਪੜ੍ਹੇਗਾ ਤੇ ਲੋਕਾਂ ਨੂੰ ਕੀ ਪੜ੍ਹਾਏਗਾ? ਮਹਾਰਾਜ ਕਹਿੰਦੇ ਨੇ ਤੁਹਾਡੇ ਗ੍ਰੰਥਾਂ ਦੇ ਵਿੱਚ ਜੋ ਗਿਆਨ ਰੂਪੀ ਪਾਣੀ ਹੈ ਨਾ, ਇਹ ਪਹਿਲੀ ਗੱਲ ਤੇ ਬੜਾ ਡੂੰਘਾ ਹੈ। ਕੋਈ ਵਿਰਲਾ ਹੀ ਬੰਦਾ ਜਿਹੜਾ ਜ਼ਿੰਦਗੀ ਦੇ ਚਾਲੀ ਸਾਲ ਖਰਚ ਕਰੇ, ਉਹ ਇਸ ਪਾਣੀ ਨੂੰ ਕੱਢ ਸਕਦਾ ਹੈ, ਉਹ ਇਸ ਗਿਆਨ ਨੂੰ ਹਾਸਲ ਕਰ ਸਕਦਾ ਹੈ। ਔਰ ਕਦੀ ਤੁਹਾਨੂੰ ਮੌਕਾ ਮਿਲੇ ਨਾ ਤਾਂ ਕਿਸੇ ਗ੍ਰੰਥ ਨੂੰ ਖੋਲ੍ਹ ਕੇ ਦੇਖਿਆ ਜੇ, ਇੱਕ ਪੰਕਤੀ ਨਹੀਂ ਪੜ੍ਹ ਸਕਦੇ ਅਸੀਂ, ਇੱਕ ਪੰਕਤੀ। ਔਰ ਅਗਰ ਪੜ੍ਹੋਗੇ ਤੇ ਉਹਦੇ ਅਰਥ ਕਰਨਾ ਬੜਾ ਮੁਸ਼ਕਲ ਕੰਮ ਹੈ, ਕਿਉਂਕਿ ਇੱਕ ਇੱਕ ਪੂਰੀ ਲਾਈਨ ਦੇ ਵਿੱਚ ਇੱਕੋ ਹੀ ਅੱਖਰ ਲਿਖਿਆ ਹੋਇਆ, ਪੂਰੀ ਲਾਈਨ ਦਾ ਉਹਦਾ ਸੰਧੀ ਵਿਛੇਦ ਕਰਨਾ ਪੈਂਦਾ ਹੈ, ਅੱਖਰਾਂ ਨੂੰ ਵੱਖਰਾ ਵੱਖਰਾ ਕਰਨਾ ਪੈਂਦਾ ਹੈ, ਫਿਰ ਉਹਦਾ ਅਰਥ ਜੋੜਨਾ ਪੈਂਦਾ ਹੈ, ਫਿਰ ਕਿਧਰੇ ਜਾ ਕੇ ਉਹ ਅਰਥ ਬਣਦਾ ਹੈ। ਬੰਦਾ ਆਪ ਸਮਝੇ ਤੇ ਫਿਰ ਦੂਜੇ ਨੂੰ ਸਮਝਾਵੇ। ਮਹਾਰਾਜ ਕਹਿੰਦੇ ਨੇ ਜਿਹੜੇ ਤੁਹਾਡੇ ਗ੍ਰੰਥ ਨੇ ਨਾ, ਇਹ ਸਿਰਫ ਤੁਹਾਡੀ ਆਪਣੀ ਧਰਤੀ ਨੂੰ ਸਿੰਚਿਤ ਕਰ ਸਕਦੇ ਨੇ, ਦੂਜੇ ਨੂੰ ਨਹੀਂ। ਬੜੀ ਮਿਹਨਤ ਚਾਹੀਦੀ ਉਹਦੇ ਵਾਸਤੇ। ਇਹ ਇੰਜ ਸਮਝ ਲਵੋ ਜਿਸ ਦੇ ਅਸਮਾਨ ਤੋਂ ਹੁੰਦੀ ਹੋਈ ਬਾਰਿਸ਼ ਹੈ। ਥੋੜਾ ਜਿਹਾ ਬੰਦਾ ਅਗਰ ਧਿਆਨ ਦੇ ਲਵੇ, ਬੰਦਾ ਕੋਈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹ ਕੇ ਆਪ ਸਮਝ ਸਕਦਾ ਹੈ, ਦੂਜੇ ਨੂੰ ਸਮਝਾ ਸਕਦਾ ਹੈ। ਸਭ ਤੋਂ ਸੌਖੇ ਤਰੀਕੇ ਦੇ ਨਾਲ ਔਰ ਸਭ ਤੋਂ ਉੱਚਾ ਸੁੱਚਾ ਗਿਆਨ ਅਗਰ ਕਿਸੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਤੇ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ, ਹੋਰ ਕਿਸੇ ਗ੍ਰੰਥ ਵਿੱਚ ਨਹੀਂ ਹੈ। ਅਸੀਂ ਨਿੰਦਾ ਕਿਸੇ ਗ੍ਰੰਥ ਦੀ ਨਹੀਂ ਕਰਦੇ ਹਾਂ, ਠੀਕ ਹੈ, ਸਾਰੇ ਆਪਣੀ ਆਪਣੀ ਜਗ੍ਹਾ ਤੇ ਮਹਾਨ ਨੇ, ਪਰ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਡਿਆਈ ਹੈ ਕੋਈ ਵੀ ਬੰਦਾ ਪੜ੍ਹ ਸਕਦਾ। ਬਸ ਥੋੜੀ ਜਿਹੀ ਮਿਹਨਤ ਕਰਨੀ ਹੈ ਕਿ ਇੱਕ ਵਾਰੀ ਬੰਦਾ ਸੰਥਿਆ ਲੈ ਲਵੇ, ਥੋੜਾ ਜਿਹਾ ਅੱਖਰਾਂ ਦਾ ਉਚਾਰਨ ਤੇ ਵਿਸਰਾਮ ਸਮਝ ਲਵੇ, ਅਰਥ ਆਪਣੇ ਆਪ ਖੁੱਲਣੇ ਸ਼ੁਰੂ ਹੋ ਜਾਂਦੇ ਨੇ। ਮਹਾਰਾਜ ਕਹਿੰਦੇ ਨੇ ਇਹ ਗ੍ਰੰਥ ਅਸੀਂ ਐਸਾ ਤਿਆਰ ਕਰ ਰਹੇ ਹਾਂ, ਇੰਜ ਸਮਝ ਲਵੋ ਜਿਵੇਂ ਅਸਮਾਨ ਤੋਂ ਹੁੰਦੀ ਹੋਈ ਬਾਰਿਸ਼ ਹੈ, ਤੇ ਬਾਰਿਸ਼ ਦੇ ਪਾਣੀ ਵਾਸਤੇ ਸਾਨੂੰ ਕੋਈ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਹੈ। ਪਰ ਫਿਰ ਵੀ ਬਦਕਿਸਮਤੀ ਇਤਨੀ ਹੈ, ਸਾਡੇ ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹਦੇ ਨਹੀਂ ਹਨ। ਇਹੀ ਕਾਰਨ ਹੈ ਇਤਨਾ ਗਿਆਨ ਹੋਣ ਤੋਂ ਬਾਅਦ ਵੀ ਅੱਜ ਦਾ ਸਿੱਖ ਥਾਂ ਥਾਂ ਤੇ ਭਟਕਦਾ ਹੈ, ਦਰ ਬਦਰ ਭਟਕਦਾ ਪਿਆ। ਤੇ ਜਦੋਂ